ਜੈ ਮਾਤਾ ਦੀ। King Vasu Family Jalandhar ਵਾਲੇ ਤੁਹਾਡਾ ਨਵੇਂ ਵਲੋਗ 'ਚ ਸਵਾਗਤ ਕਰਦੇ ਹਾਂ। ਅੱਜ ਵਾਸੂ ਬਹੁਤ ਜ਼ਿਆਦਾ ਖੁਸ਼ ਸੀਗਾ, ਉਹ ਗਲੀਆਂ ਵਿੱਚ ਹੀ ਨੱਚੀ ਟੱਪੀ ਜਾ ਰਿਹਾ ਸੀਗਾ। ਉਹ ਇੰਨਾ ਖੁਸ਼ ਸੀ ਕਿਉਂਕਿ ਉਹਨੇ ਜਾਣਾ ਸੀ ਅੱਜ ਮੇਰੇ ਨਾਲ ਮਾਰਕੀਟ। ਉਹਨੂੰ ਮੈਂ ਘਰ ਛੱਡ ਕੇ ਉਹਨੂੰ ਕਿਹਾ ਨਹਾ ਧੋ ਕੇ ਤੂੰ ਤਿਆਰ ਹੋ। ਉਨੀ ਦੇਰ ਤੱਕ ਮੈਂ ਹਰਸ਼ਿਤਾ ਨਾਲ ਚਲਾ ਗਿਆ ਮਾਰਕੀਟ, ਕਿਉਂਕਿ ਉਹਨੇ ਆਪਣੇ
ਪੇਂਟਿੰਗ ਕਰਨ ਦੇ ਲਈ ਲੈਣੇ ਸੀ ਅਲੱਗ-ਅਲੱਗ ਪੇਂਟ ਕਲਰ, ਕਿਉਂਕਿ ਇਸ ਨੂੰ ਪੇਂਟਿੰਗ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਅਸੀਂ ਪੇਂਟ ਕਲਰ ਹਜੇ ਲਏ ਹੀ ਸੀਗੇ।
ਘਰੋਂ ਫੋਨ ਆ ਗਿਆ ਕਿ ਵਾਸੂ ਤਿਆਰ ਹੋ ਕੇ ਤੁਹਾਡੀ ਵੇਟ ਕਰ ਰਿਹਾ, ਤੇ ਅਸੀਂ ਫਟਾਫਟ 50 ਦੀ ਸਪੀਡ ਦੇ ਨਾਲ ਘਰ ਆ ਗਏ। ਘਰ ਆ ਕੇ ਦੇਖਿਆ ਵਾਸੂ ਤਿਆਰ ਖੜਾ ਸੀਗਾ ਤੇ ਮਾਰਕੀਟ ਜਾਣ ਤੋਂ ਪਹਿਲੇ ਸਾਨੂੰ ਚਾਹੀਦੇ ਸੀ ਪੈਸੇ, ਤੇ ਅਸੀਂ ਆ ਗਏ ATM ਬਾਬੇ ਕੋਲੋਂ, ਉਹਦੇ ਟੇਕਿਆ ਮੱਥਾ ਤੇ ਉਹਦੇ
ਕਿਹਾ ਕਰੋ ਪੈਸੇ ਦੀ ਕਿਰਪਾ ਸਾਡੇ ਤੇ। ਤੇ ATM ਬਾਬੇ ਨੇ ਕਿਹਾ ਪਾਓ ਆਪਣਾ ਕਾਰਡ, ਤਾਂ ਜਿੰਨੀ ਲੋੜ ਆ ਓਨੇ ਪੈਸੇ ਲੈ ਜਾਓ ਮੇਰੇ ਕੋਲ। ਅਸੀਂ ਵੀ ਉਹਨਾਂ ਦੀ ਗੱਲ ਮੰਨੀ ਤੇ ਕਾਰਡ ਪਾ ਕੇ ਪੈਸੇ ਭਰ ਕੇ ਕਰਨ ਲੱਗ ਗਏ ਪੈਸੇ ਦੀ ਵੇਟ। ਤੇ ਤੁਸੀਂ ਵੇਟ ਬਿਲਕੁਲ ਨਾ ਕਰੋ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ, ਤੇ ਵੀਡੀਓ ਨੂੰ ਵੀ ਇੱਕ ਲਾਈਕ ਕਰ ਦਿਓ। ਕਾਰਡ ਕੱਢ ਲਿਆ ਸੀਗਾ ਬਾਹਰ। ਸਾਡੇ ਤੇ ਹੋ ਗਈ ਸੀ ਪੈਸੇ ਦੀ ਬੌਛਾਰ। ਵਾਸੂ ਨੇ ਪੈਸੇ ਲੈ ਕੇ ਰੋਲ ਕਰਕੇ ਪਾ ਲਏ ਆਪਣੀ ਜੇਬ ਦੇ ਵਿੱਚ। ਉਸ ਤੋਂ ਬਾਅਦ ਚਲੇ ਗਏ ਸੀ ਮਾਰਕੀਟ। ਪੂਰਾ ਵਲੋਗ ਤੁਹਾਨੂੰ ਆਪਾਂ ਅਗਲੇ ਵਲੋਗ 'ਚ ਦੱਸਾਂਗੇ ਮਾਰਕੀਟ 'ਚ ਕੀ ਕੀ ਲਿਆ। ਰਾਤ ਕਾਫੀ ਹੋ ਗਈ ਸੀ ਤੇ ਆਪਾਂ ਆ ਗਏ ਸੀ ਵਾਪਸ ਘਰ। ਕੇ ਹੋਣ ਕਰਕੇ ਅਸੀਂ ਘਰ ਆ ਕੇ ਸੋ ਗਏ ਸੀਗੇ ਤੇ ਰਾਤੀ ਮੈਡਮ ਨੇ ਕਿਹਾ ਕਿ ਰੋਟੀ ਸਬਜ਼ੀ ਅੱਜ ਬਾਹਰੋਂ ਰੈਡੀਮੇਡ ਲੈ ਆਓ, ਤੇ ਮੈਂ ਤੇ ਵਾਸੂ ਚਲੇ ਗਏ ਢਾਬੇ ਤੇ ਰੋਟੀ ਲੈਣ ਲਈ। ਉੱਥੋਂ ਅਸੀਂ ਕਰਾਏ ਰਾਜਮਾ ਤੇ ਮਿਕਸ ਸਬਜ਼ੀ, ਨਾਲ ਕਰਾਏ ਫੁਲਕੇ। ਪੈਕ ਹੋਣ ਨੂੰ ਲੱਗਣਾ ਸੀ ਟਾਈਮ, ਉਦੋਂ ਤੱਕ ਤੁਸੀਂ ਸਾਡੀਆਂ ਇੰਸਟਾ ਆਈਡੀ ਨੂੰ ਫੋਲੋ ਕਰ ਲਓ। ਇੱਥੇ ਵੀ ਅਸੀਂ ਡੇਲੀ ਦੀਆਂ ਰੀਲਾਂ ਅਪਲੋਡ ਕਰਦੇ ਹਾਂ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੀਆਂ। ਆਰਡਰ ਸਾਡਾ ਰੈਡੀ ਹੋ ਗਿਆ ਸੀਗਾ ਤੇ ਅਸੀਂ ਆਪਣਾ ਆਰਡਰ ਲੈ ਕੇ ਆ ਗਏ ਘਰ ਨੂੰ। ਜੇ ਤੁਹਾਨੂੰ ਅੱਜ ਦਾ ਵਲੋਗ ਪਸੰਦ ਆਇਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ। ਜੈ ਮਾਤਾ ਦੀ।